ਤੇ ਜਦੋਂ ਅਸੀਂ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਨੂੰ ਹੋਰ ਜਦੋਂ ਪੜ੍ਹਦੇ ਆ ਨਾ, ਤੇ ਮਹਾਰਾਜ ਜੀ ਨੇ ਕਿਰਪਾ ਕੀਤੀ, ਸਾਹਿਬ ਜੀ ਕਹਿੰਦੇ ਨੇ ਅਸਲ ਦੇ ਵਿੱਚ ਸਾਲ ਬਦਲ ਜਾਣਾ ਹੈ, ਪਰ ਅਸੀਂ ਬਦਲਣਾ ਕੀ ਹੈ? ਅਸੀਂ ਕੈਲੰਡਰ ਬਦਲ ਦੇਵਾਂਗੇ, ਸਾਡੀ ਜਿਹੜੀਆਂ ਨੇ ਉਹ ਚੀਜ਼ਾਂ ਹੋਰ ਚੀਜ਼ਾਂ ਵੀ ਬਦਲ ਜਾਣਗੀਆਂ, ਕੈਲੰਡਰ ਬਦਲ ਜਾਣਗੇ, ਪਰ ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਬਦਲਣ ਦੇ ਵਿੱਚ ਤਾਂ ਜ਼ੋਰ ਹੈ, ਤੇ ਅਸੀਂ ਚਾਹੁੰਦੇ ਹਾਂ ਬਦਲ ਜਾਵੇ, ਪਰ ਸਤਿਗੁਰੂ ਜੀ ਕਹਿੰਦੇ ਨੇ ਸਮਾਜ ਦਾ, ਸਾਡਾ ਸਾਰਿਆਂ ਦਾ ਜ਼ੋਰ ਕਿੱਥੇ ਲੱਗਾ ਹੈ? ਦੂਜੇ ਨੂੰ ਬਦਲਣ ਦੇ ਵਿੱਚ। ਅਸੀਂ ਬਦਲਣਾ ਚਾਹੁੰਦੇ ਹਾਂ ਪਰ ਦੂਜੇ ਨੂੰ ਬਦਲਣ ਦੇ ਵਿੱਚ। ਘਰ ਵਾਲਾ ਇਹ ਕਹਿੰਦਾ, ਘਰ ਵਾਲੀ ਇਹ ਕਹਿੰਦੀ ਹੈ ਵੀ ਘਰ ਵਾਲਾ ਠੀਕ ਨਹੀਂ, ਇਹਨੂੰ ਬਦਲ ਦੇਵਾਂ, ਵੀ ਇਹਦੀ ਸੋਚ ਬਦਲ ਜਾਵੇ, ਕਿਤੇ ਇਹ ਠੀਕ ਹੋ ਜਾਏ ਨਾ ਤਾਂ ਘਰ ਠੀਕ ਹੋ ਜਾਏ। ਇਹੋ ਸੋਚ ਪਤੀ ਦੀ ਹੈ, ਕਿਤੇ ਇਹ ਠੀਕ ਹੋ ਜਾਵੇ ਤੇ ਘਰ ਠੀਕ ਹੋ ਜਾਵੇ। ਇਹੋ ਸੋਚ ਜਿਹੜੀ ਹੈ ਉਹ ਇੱਕ ਪੁੱਤਰ ਦੀ ਆਪਣੇ ਪਿਤਾ ਦੇ ਪ੍ਰਤੀ ਹੈ ਵੀ ਐਵੇਂ ਗਾਲਾਂ ਕੱਢਦਾ ਰਹਿੰਦਾ ਹੈ, ਐਵੇਂ ਬੋਲਦਾ ਰਹਿੰਦਾ ਹੈ, ਕਿਤੇ ਇਹ ਬਦਲ ਜਾਵੇ, ਮੇਰੇ ਪਿਤਾ ਦਾ ਜਿਹੜਾ ਹੈ ਸੁਭਾਅ ਬੜਾ ਕੱਬਾ ਹੈ, ਕਿਤੇ ਇਹ ਬਦਲ ਜਾਵੇ ਨਾ ਤੇ ਘਰ ਸਵਰਗ ਬਣ ਜਾਵੇ। ਅਸਲ ਦੇ ਵਿੱਚ ਸਾਰਾ ਜ਼ੋਰ ਸਾਡਾ ਦੂਜੇ ਨੂੰ ਬਦਲਣ ਦੇ ਵਿੱਚ ਲੱਗਾ ਹੈ। ਤੇ ਜਦੋਂ ਅਸੀਂ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਨੂੰ ਪੜ੍ਹਦੇ ਹਾਂ ਨਾ, ਤੇ ਮਹਾਰਾਜ ਜੀ ਕਿਰਪਾ ਪਏ ਕਰਦੇ ਨੇ, ਕਹਿੰਦੇ ਨੇ ਪਾਰਖੂ ਇਨਸਾਨ ਪਰਖਦਾ ਹੈ, ਤੇ ਪਰਖਦਾ ਕੀ ਹੈ? ਇਹਦੇ ਵਿੱਚ ਇਹ ਕਮੀ ਹੈ, ਇਹਦੇ ਵਿੱਚ ਉਹ ਕਮੀ ਹੈ। ਪਰ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਪੁੱਛੀਏ, ਮਹਾਰਾਜ ਜੀ ਅਸਲ ਦੇ ਵਿੱਚ ਸੱਚਾ ਪਾਰਖੂ ਕੌਣ ਹੈ? ਤੇ ਸਤਿਗੁਰੂ ਜੀ ਕਿਰਪਾ ਪਏ ਕਰਦੇ ਨੇ, ਨਾਨਕ ਪਰਖੇ ਆਪ ਕੋ ਤਾਂ ਪਾਰਖ ਜਾਣ। ਜਿਹੜਾ ਆਪਣੇ ਆਪ ਦੀ ਪਰਖ ਕਰਦਾ ਹੈ, ਜਿਹੜਾ ਆਪਣੇ ਆਪ ਨੂੰ ਸਮਝਦਾ ਹੈ, ਜਿਹੜਾ ਆਪਣੇ ਆਪ ਨੂੰ ਪਰਖੇ ਤੇ ਉਹੀ ਜਿਹੜਾ ਹੈ ਅਸਲ ਦੇ ਵਿੱਚ ਸੱਚਾ ਪਾਰਖੂ ਹੈ। ਮੌਲਾਨਾ ਰੂਮ ਉਹਨੇ ਬੜੀ ਸੁੰਦਰ ਗੱਲ ਲਿਖੀ। ਹੁਣ ਉਹ ਗੱਲ ਲਿਖਦਾ ਹੈ, ਕਹਿੰਦਾ ਕਹਿੰਦਾ ਜਦੋਂ ਮੈਂ ਜਵਾਨੀ ਦੇ ਵਿੱਚ ਪੈਰ ਧਰਿਆ ਨਾ, ਥੋੜ੍ਹੀ ਜਿਹੀ ਮੈਨੂੰ ਸੋਝ ਆਈ, ਤੇ ਕਹਿੰਦਾ ਮੈਂ ਖੁਦਾ ਦੇ ਅੱਗੇ ਅਰਦਾਸ ਕੀਤੀ, ਬੇਨਤੀ ਕੀਤੀ ਵੀ ਐ ਖੁਦਾਵੰਦ ਮੈਨੂੰ ਇੰਨੀ ਤਾਕਤ ਬਖਸ਼ ਮੈਂ ਸਾਰੇ ਸੰਸਾਰ ਨੂੰ ਬਦਲ ਦੇਵਾਂ। ਮੌਲਾਨਾ ਰੂਮ ਕਹਿੰਦਾ ਏ, ਕਹਿੰਦਾ ਤੂੰ ਮੈਨੂੰ ਇੰਨੀ ਤਾਕਤ ਬਖਸ਼ ਮੈਂ ਸਾਰੇ ਸੰਸਾਰ ਨੂੰ ਜਿਹੜਾ ਏ ਉਹ ਬਦਲ ਕੇ ਰੱਖ ਦੇਵਾਂ। ਕਹਿਣ ਲੱਗੇ ਅੱਗੋਂ ਕੋਈ ਆਵਾਜ਼ ਹੀ ਨਹੀਂ ਆਈ। ਕਹਿੰਦੇ ਚਲੋ ਕੋਈ ਨਹੀਂ, ਦੋ ਨਹੀਂ ਚਾਰ ਦਿਨ ਲੰਘ ਜਾਂਦੇ, ਲੰਘ ਜਾਣ ਦੋ, ਆਵਾਜ਼ ਆ ਜਾਏਗੀ। ਇਹ ਸੋਚਦਾ, ਕਹਿੰਦਾ ਮੈਂ ਖੁਦਾ ਦੇ ਅੱਗੇ ਬੇਨਤੀ ਕੀਤੀ, ਅਰਦਾਸ ਕੀਤੀ ਵੀ ਐ ਖੁਦਾਵੰਦ ਮੈਨੂੰ ਇੰਨੀ ਕੁ ਤਾਂ ਤਾਕਤ ਬਖਸ਼ ਕਿ ਮੈਂ ਆਪਣੇ ਘਰਦਿਆਂ ਨੂੰ ਬਦਲ ਲਵਾਂ। ਆਪੇ ਦੀ ਉਮਰ ਵੀ ਬੀਤਦੀ ਜਾ ਰਹੀ ਹੈ ਥੋੜ੍ਹੀ ਜਿਹੀ।
ਹੁਣ ਸਮਾਂ ਨੇੜੇ ਹੁੰਦਾ ਜਾ ਰਿਹਾ। ਕਹਿੰਦਾ ਮੌਲਾਨਾ ਰੂਮ ਕਹਿੰਦਾ ਫਿਰ ਮੈਂ ਬੇਨਤੀ ਕੀਤੀ ਵੀ ਐ ਖੁਦਾਵੰਦ, ਤੂੰ ਮੈਨੂੰ ਇੰਨੀ ਕੁ ਤਾਕਤ ਬਖਸ਼ ਦੇ ਮੈਂ ਆਪਣੇ ਆਪ ਨੂੰ ਬਦਲ ਲਵਾਂ। ਕਹਿਣ ਲੱਗੇ ਫੇਰ ਖੁਦਾ ਦੀ ਆਵਾਜ਼ ਆਈ, ਕਹਿਣ ਲੱਗੇ ਮੌਲਾਨਾ ਰੂਮ, ਜੇ ਤੂੰ ਇਹੋ ਅਰਦਾਸ ਇਹੋ ਗੱਲ ਤੂੰ ਜਵਾਨੀ ਵੇਲੇ ਕਹਿ ਦਿੰਦਾ ਤੇ ਕਹਿਣ ਲੱਗੇ ਅੱਜ ਤੂੰ ਸਾਰੀ ਦੁਨੀਆ ਨੂੰ ਹੀ ਬਦਲ ਸਕਦਾ ਸੀ। ਵੀ ਆਪਣੇ ਆਪ ਨੂੰ ਬਦਲਣਾ। ਸਤਿਗੁਰੂ ਜੀ ਕਹਿੰਦੇ ਨੇ ਨਾ, ਮਨ ਜੀਤੈ ਜਗ ਜੀਤ। ਤੇ ਮਨ ਜਿੱਤਿਆ ਕਿ ਤੇ ਕਿਵੇਂ ਜਾਣਾ? ਦੂਜਿਆਂ ਦੇ ਉੱਤੇ ਪਰਖ ਕਰਕੇ ਨਹੀਂ ਜਿੱਤਿਆ ਜਾਣਾ, ਦੂਜਿਆਂ ਨੂੰ ਜਿੱਤਣ ਦੇ ਲਈ ਨਹੀਂ ਜਿੱਤਿਆ ਜਾਣਾ, ਆਪਣੇ ਆਪ ਨੂੰ ਜਿੱਤਣ ਦੇ ਲਈ ਮਨ ਜੀਤੈ ਜਗ ਜੀਤ, ਫੇਰ ਜਗ ਜਿੱਤਿਆ ਜਾਣਾ। ਪਹਿਲਾਂ ਤੂੰ ਆਪਣੇ ਆਪ ਦੀ ਸਵੈ ਪੜਚੋਲ ਕਰੇਂਗਾ, ਪਹਿਲਾਂ ਤੂੰ ਆਪਣੇ ਆਪ ਨੂੰ ਦੇਖੇਂਗਾ। ਅਸਲ ਦੇ ਵਿੱਚ ਨਾ ਦੇਖਿਓ, ਫੇਰ ਭਾਵੇਂ ਸਾਲ ਜਿੰਨੇ ਮਰਜ਼ੀ ਲੰਘਦੇ ਜਾਣ, ਸਾਲਾਂ ਦੇ ਵਿੱਚ ਨਹੀਂ ਪੈਣਾ। ਫਿਰ ਫਿਰ ਦੋ ਹਜ਼ਾਰ ਤੇਈ ਵੀ, ਦੋ ਹਜ਼ਾਰ ਚੌਵੀ ਵੀ ਲੰਘ ਜਾਏਗਾ, ਪੱਚੀ ਵੀ ਲੰਘ ਜਾਏਗਾ, ਛੱਬੀ ਵੀ ਲੰਘ ਜਾਏਗਾ। ਜੇ ਸਾਲ ਬਦਲਣ ਦੇ ਨਾਲ ਅਸੀਂ ਬਦਲਦੇ ਤੇ ਫਿਰ ਬਹੁਤ ਸੌਖਾ ਸੀ। ਸਾਲ ਬਦਲਣ ਦੇ ਨਾਲ ਅਸੀਂ ਬਦਲ ਜਾਂਦੇ ਫਿਰ ਬਹੁਤ ਸੌਖਾ ਸੀ। ਅਸਲ ਦੇ ਵਿੱਚ ਉਹੀ ਦੇ ਉਹੀ ਆ। ਜੇ ਤੇ ਸਵੇਰੇ ਇੱਕ ਤਰੀਕ ਐ ਤੇ ਸ਼ੀਸ਼ੇ ਸਾਹਮਣੇ ਖੜੇ ਹੋ ਕੇ ਆਪਣੇ ਆਪ ਦੀ ਪੜਚੋਲ ਕਰਾਂਗੇ ਵੀ ਹਾਂ ਵੀ ਬਦਲੇ ਆ, ਪੁੱਛਿਓ ਆਪਣੇ ਆਪ ਨੂੰ ਬਦਲੇ ਆ? ਜੇ ਤੇ ਬਦਲਾਵ ਹੈ ਤੇ ਗੁਰੂ ਦੀ ਕਿਰਪਾ, ਜੇ ਨਹੀਂ ਹੈ ਤੇ ਫਿਰ ਉੱਥੇ ਦੇ ਉੱਥੇ ਖੜੇ ਆ ਅਸੀਂ ਸਾਰੇ, ਅਸੀਂ ਮੈਂ ਵੀ ਵਿੱਚ ਹੀ, ਫਿਰ ਅਸੀਂ ਉੱਥੇ ਦੇ ਉੱਥੇ ਹੀ ਆ। ਫਿਰ ਅਸਲ ਦੇ ਵਿੱਚ ਜੀਵਨ ਦੇ ਵਿੱਚ ਕੋਈ ਚੇਂਜਿੰਗ ਨਹੀਂ ਆਈ, ਬਦਲਾਵ ਨਹੀਂ ਆਇਆ। ਤੇ ਜੇ ਸਮੇਂ ਅਸੀਂ ਗੁਰੂ ਦੇ ਕੋਲ ਆਵਾਂਗੇ ਨਾ, ਤੇ ਅੱਜ ਦੇ ਫੁਰਮਾਨ ਵੀ ਚੜ੍ਹਦੀ ਕਲਾ ਵਾਲਾ ਹੀ ਹੈ। ਮਹਾਰਾਜ ਜੀ ਨੇ ਨਾ ਢਹਿੰਦੀ ਕਲਾ ਤੋਂ ਚੜ੍ਹਦੀ ਕਲਾ ਦੀ ਗੱਲ ਕੀਤੀ ਹੈ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ ਤੂੰ ਗੁਰੂ ਦੇ ਕੋਲ ਆ, ਗੁਰੂ ਦੇ ਕੋਲ ਆ ਕੇ ਸਾਧ ਸੰਗਤ ਦੀ ਮਹਿਮਾ ਕਿਹੋ ਜਿਹੀ ਹੈ? ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ, ਹੇ ਮੇਰੇ ਮਿੱਤਰ, ਤੂੰ ਉਸ ਪਰਮੇਸ਼ਰ ਦੀ ਸਾਧ ਸੰਗਤ ਦੀ ਮਹਿਮਾ ਸੁਣ ਕਿਹੋ ਜਿਹੀ ਹੈ, ਤੇਰੇ ਉੱਤੇ ਕਿਰਪਾ ਹੋ ਜਾਣੀ ਹੈ। ਸਤਿਗੁਰੂ ਜੀ ਕਹਿੰਦੇ ਨੇ ਪਿੰਗੁਲ ਪਰਬਤ ਪਾਰ ਪਰੇ ਖਲ ਚਤੁਰ ਬਕੀਤਾ। ਸਾਹਿਬ ਜੀ ਕਹਿੰਦੇ ਨੇ ਜੇ ਅਸੀਂ ਇਹਦੇ ਅਰਥ ਸਿੱਧੇ ਜੇ ਕਰਨੇ ਹੋਣ ਤੇ ਇਹਦੇ ਅਰਥ ਇਹ ਨੇ, ਮਹਾਰਾਜ ਜੀ ਕਹਿੰਦੇ ਨੇ ਪਿੰਗਲਾ ਵੀ ਪਰਬਤਾਂ ਤੋਂ ਪਾਰ ਹੋ ਜਾਂਦਾ ਹੈ ਤੇ ਜਿਹੜਾ ਮੂਰਖ ਹੈ ਉਹ ਚਤੁਰ ਬਣ ਜਾਂਦਾ ਹੈ, ਉਹ ਸਿਆਣਾ ਬਣ ਜਾਂਦਾ ਤੇ ਵਿਖਿਆਤਾ ਬਣ ਜਾਂਦਾ ਹੈ, ਚੰਗਾ ਸਿਆਣਾ ਵਿਖਿਆਨਕਾਰ ਬਣ ਜਾਂਦਾ ਹੈ। ਪਰ ਜੇ ਇਹਦੇ ਅਸੀਂ ਭਾਵ ਅਰਥ ਲਈਏ ਤੇ ਸਤਿਗੁਰੂ ਜੀ ਕਹਿੰਦੇ ਨੇ ਜਿਹੜਾ ਢਹਿੰਦੀ ਕਲਾ ਦੇ ਵਿੱਚ ਹੈ, ਹੁਣ ਪਿੰਗਲਾ ਚੱਲ ਤੇ ਸਕਦਾ ਨਹੀਂ, ਨਾ ਉਹ ਕੋਈ ਕੰਮ ਕਰ ਸਕਦਾ ਹੈ। ਤੇ ਇਹੋ ਜਿਹੇ ਸੋਚ ਵਾਲੇ ਮਨੁੱਖਾਂ ਨੂੰ ਮਹਾਰਾਜ ਜੀ ਨੇ ਕਿਹਾ ਜਿਹੜੇ ਢਹਿੰਦੀ ਕਲਾ ਦੇ ਵਿੱਚ ਰਹਿੰਦੇ ਨੇ, ਹਮੇਸ਼ਾ ਹਮੇਸ਼ਾ ਡੀਮੋਟੀਵੇਟ ਰਹਿੰਦੇ ਨੇ, ਮੇਰੇ ਕੋਲ ਨਹੀਂ ਹੋਣਾ, ਮੈਂ ਨਹੀਂ ਕਰ ਸਕਦਾ, ਕਿਵੇਂ ਹੋਏਗਾ, ਕਿਵੇਂ ਕਰਾਂਗੇ। ਉਹੀ ਨੂੰ ਉਹਨਾਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ ਤੈਨੂੰ ਮੈਂ ਐਸੀ ਸ਼ਕਤੀ ਦੇ ਦਿੰਦਾ, ਤੂੰ ਗੁਰੂ ਦੇ ਦਰ ਦੇ ਉੱਤੇ ਆ, ਗੁਰੂ ਦੇ ਨਾਲ ਸੰਪਰਕ ਕਰ, ਗੁਰੂ ਤੇਰੇ ਉੱਤੇ ਕਿਰਪਾ ਕਰੇਗਾ, ਤੇਰੀ ਸੋਚ ਨੂੰ ਢਹਿੰਦੀ ਕਲਾ ਤੋਂ ਚੜ੍ਹਦੀ ਕਲਾ ਵੱਲ ਲੈ ਜਾਏਗਾ। ਫਿਰ ਤੂੰ ਕਹੇਂਗਾ ਮੈਂ ਕਰ ਸਕਦਾ।
ਜੇ ਗੁਰੂ ਮੇਰੇ ਅੰਗ ਸੰਗ ਹੈ ਫਿਰ ਹੋ ਸਕਦਾ ਹੈ, ਫਿਰ ਜੇ ਗੁਰੂ ਮੇਰੇ ਨਾਲ ਹੈ ਤੇ ਸਾਰਾ ਕੁਝ ਕਰ ਲਵਾਂਗਾ। ਇਹ ਇਹ ਗੁਰੂ ਦੀ ਬਖਸ਼ਿਸ਼ ਤੇ ਗੁਰੂ ਦੀ ਰਹਿਮਤਾਂ ਲੈ ਕੇ ਨਾਲ ਚੱਲਣੀਆਂ ਨੇ। ਅਸਲ ਦੇ ਵਿੱਚ ਗੁਰੂ ਦੀ ਸ਼ਰਨ ਹੀ ਪੈਣਾ ਪੈਣਾ ਸਾਨੂੰ। ਜਦੋਂ ਅਸੀਂ ਗੁਰੂ ਦੀ ਸ਼ਰਨ ਦੇ ਵਿੱਚ ਆਵਾਂਗੇ ਤਾਂ ਤਬਦੀਲੀ ਆਏਗੀ, ਜਦੋਂ ਅਸੀਂ ਗੁਰੂ ਦੀ ਚਰਨਾਂ ਦੇ ਵਿੱਚ ਆਵਾਂਗੇ ਤਾਂ ਤਬਦੀਲੀ ਆਏਗੀ। ਅਸਲ ਦੇ ਵਿੱਚ ਤਬਦੀਲੀ ਕਿੱਥੇ ਆਉਣੀ ਹੈ? ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਸਾਰਾ ਕੁਝ ਤਾਂ ਉਹੀ ਰਹਿਣਾ ਹੈ, ਤੇਰੀ ਸੋਚ ਦੇ ਵਿੱਚ ਤਬਦੀਲੀ ਆਏਗੀ। ਜੇ ਸਾਰਾ ਕੁਝ ਉਹੀ ਹੈ, ਜੇ ਅਸੀਂ ਉਦਾਂ ਹੀ ਚੱਲਣਾ ਹੈ ਤੇ ਗੁਰੂ ਦੀ ਕਿਰਪਾ ਦੇ ਸਦਕਾ ਅਸੀਂ ਇਸੇ ਤਰੀਕੇ ਦੇ ਨਾਲ ਗੁਰੂ ਦੇ ਅੱਗੇ ਅਰਦਾਸ ਕਰੀਏ, ਮਹਾਰਾਜ ਮੇਰੇ ਉੱਤੇ ਕਿਰਪਾ ਕਰ, ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਹੀ, ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਮਹਾਰਾਜ ਮੇਰੇ ਉੱਤੇ ਕਿਰਪਾ ਕਰ, ਰਹਿਮਤ ਕਰ। ਇਹ ਸਾਰਿਆਂ ਨੂੰ ਸਾਨੂੰ ਆਪਣੀ ਆਪਣੀ ਅਵਸਥਾ ਦਾ ਪਤਾ ਹੈ, ਬਸ ਇਹ ਕਿੱਥੇ ਕੁ ਸਾਡਾ ਜੀਵਨ ਖਲੋਤਾ ਹੈ, ਕਿੱਥੇ ਕੁ ਅਸੀਂ ਖੜੇ ਹਾਂ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਰਹਿਮਤ ਕੀਤੀ, ਕਹਿਣ ਲੱਗੇ ਤੂੰ ਬੇਨਤੀ ਕਰ, ਅਰਦਾਸ ਕਰ, ਹਮ ਸਰ ਦੀਨ ਦਿਆਲ ਨਾ ਤੁਮ ਸਰ, ਅਬ ਪਤਿਆਰ ਕਿਆ ਕੀਜੈ, ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਬੇਨਤੀ ਕਰ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਸਤਿਗੁਰੂ ਕੋਲੋਂ ਨਾ ਅੱਜ ਕੁਝ ਲੈ ਕੇ ਜਾਈਏ, ਮਹਾਰਾਜ ਸਾਡੇ ਉੱਤੇ ਕਿਰਪਾ ਕਰਦੇ, ਰਹਿਮਤ ਕਰਦੇ, ਸਾਨੂੰ ਨਿਤਨੇਮ ਦੀ ਦਾਤ ਬਖਸ਼ਿਸ਼ ਕਰਦੇ, ਸਾਨੂੰ ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ਿਸ਼ ਕਰਦੇ। ਪਤਾ ਨਹੀਂ ਕਿੰਨੇ ਦਿਨ ਤੇ ਕਿੰਨਾ ਕੁਝ ਸਮਾਂ ਲੰਘ ਗਿਆ, ਪਤਾ ਨਹੀਂ ਕਿੰਨੀਆਂ ਉਮਰਾਂ ਸਾਡੀਆਂ, ਜਿੰਨੇ ਅਸੀਂ ਸਾਲ ਬਤੀਤ ਕਰ ਲਏ, ਪਰ ਅਸਲ ਦੇ ਵਿੱਚ ਬਦਲਾਵ ਕੋਈ ਨਹੀਂ ਆਇਆ। ਸਾਡੇ ਉੱਤੇ ਕਿਰਪਾ ਕਰ, ਰਹਿਮਤ ਕਰ, ਜਿੰਨੀਆਂ ਜਿੰਨੀਆਂ ਅਸੀਂ ਉਮਰਾਂ ਭੋਗੀਆਂ ਨੇ ਬਹੁਤ ਵਧੀਆ, ਓਨੀਆਂ ਓਨੀਆਂ ਅਸੀਂ ਸਾਲ ਵੇਖੇ ਨੇ, ਓਨੇ ਓਨੇ ਅਸੀਂ ਤਜਰਬੇ ਵੇਖੇ ਨੇ ਆਪਣੀ ਜ਼ਿੰਦਗੀ ਦੇ ਅੰਦਰ। ਤੇ ਗੁਰੂ ਦੀ ਕਿਰਪਾ ਹੈ, ਬਖਸ਼ਿਸ਼ ਹੈ ਉਹਦੀ, ਰਹਿਮਤ ਹੈ ਉਹਦੀ। ਤੇ ਜਦੋਂ ਅਸੀਂ ਰਹਿਮਤਾਂ ਤੇ ਬਖਸ਼ਿਸ਼ਾਂ ਹੀ ਲੈਣ ਵਾਸਤੇ ਆਏ ਨਾ, ਤੇ ਗੁਰੂ ਪਿਆਰ ਵਾਲਿਓ ਅੱਜ ਢਹਿ ਪਿਓ ਗੁਰੂ ਦੇ ਅੱਗੇ। ਅੱਜ ਆਪਣੀ ਭਾਵਨਾ ਬਣਾ ਕੇ ਗੁਰੂ ਦੇ ਅੱਗੇ ਸਨਮੁਖ ਝੋਲੀ ਖੋਲ ਕੇ ਬੈਠ ਜਾਓ ਕਿ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ, ਇਹ ਸਮਾਂ ਲੰਘ ਗਿਆ ਜੀਵਨ ਦਾ ਤੇ ਅਗਲਾ ਸਮਾਂ ਵੀ ਆ ਗਿਆ, ਤੇ ਸਾਡੇ ਉੱਤੇ ਕਿਰਪਾ ਕਰ, ਰਹਿਮਤ ਦੀ ਬਖਸ਼ਿਸ਼ ਕਰ। ਤੇ ਜਦੋਂ ਬਦਲਾਵ ਦੀ ਹੀ ਗੱਲ ਹੋਣ ਲੱਗ ਪਈ ਨਾ, ਤੇ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਬਚਨ ਪਏ ਪੜ੍ਹਦੇ ਹਾਂ ਅਸੀਂ। ਸਤਿਗੁਰੂ ਜੀ ਕਹਿੰਦੇ ਨੇ ਕੱਚੋ ਕੰਚਨ ਭਇਓ ਸ਼ਬਦ ਗੁਰ ਸਰਵਣੈ ਸੁਣਿਓ। ਮਹਾਰਾਜ ਜੀ ਕਹਿੰਦੇ ਨੇ ਬਦਲਾਵ ਕਿਹੋ ਜਿਹਾ ਹੈ? ਕੱਚ ਗਲਾਸ, ਕੱਚ ਸ਼ੀਸ਼ਾ, ਕਦੀ ਸ਼ੀਸ਼ੇ ਨੂੰ ਵੀ ਸੋਹਣਾ ਹੁੰਦੇ ਦੇਖਿਆ? ਪਰ ਮਹਾਰਾਜ ਜੀ ਕਹਿੰਦੇ ਨੇ ਜਦੋਂ ਗੁਰੂ ਦੀ ਕਿਰਪਾ ਵਰਤ ਜਾਵੇ, ਜਦੋਂ ਤੂੰ ਉਹਦੇ ਦੇ ਗੁਰੂ ਦੇ ਸ਼ਬਦ ਨੂੰ ਸਰਵਣੀ ਆਪਣੇ ਕੰਨਾਂ ਦੇ ਨਾਲ ਸੁਣੇਗਾ ਨਾ, ਤੇ ਸਾਹਿਬ ਜੀ ਕਹਿੰਦੇ ਨੇ ਤੇਰਾ ਜੀਵਨ ਕੱਚ ਦੀ ਨਿਆਈ ਸੀ ਜਿਹੜਾ, ਉਹ ਸੋਨੇ ਦੀ ਨਿਆਈ ਹੋ ਜਾਏਗਾ। ਇਹ ਬਦਲਾਵ ਹੈ, ਗੁਰੂ ਇਹ ਬਦਲਾਵ ਕਰਦਾ ਹੈ ਸਾਡੇ ਅੰਦਰ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ ਬਿਖ ਤੇ ਅੰਮ੍ਰਿਤ ਹੋਇਓ ਨਾਮ ਸਤਿਗੁਰ ਮੁਖ ਬਣਿਓ। ਜਦੋਂ ਤੂੰ ਆਪਣੇ ਮੁਖ ਤੋਂ ਉਸ ਪਰਮੇਸ਼ਰ ਤੇ ਗੁਰੂ ਦੇ ਸਤਿਗੁਰ ਦੀ ਬੰਦਗੀ ਕਰੇਗਾ ਨਾ, ਗੁਰੂ ਦੀ ਸਿਫਤ ਤੋਂ ਸਲਾਹ ਕਰੇਗਾ ਨਾ, ਤੇ ਸਤਿਗੁਰੂ ਜੀ ਕਹਿੰਦੇ ਨੇ ਜ਼ਹਿਰ ਤੋਂ ਅੰਮ੍ਰਿਤ ਬਣ ਜਾਏਗਾ ਤੂੰ, ਤੇਰਾ ਜ਼ਹਿਰ ਰੂਪੀ ਜੀਵਨ ਵੀ ਅੰਮ੍ਰਿਤ ਬਣ ਜਾਏਗਾ। ਕਿਉਂਕਿ ਅਸੀਂ ਨਿਤਾ ਪ੍ਰਤੀ ਪੜ੍ਹਦੇ ਹਾਂ, ਭੂਲੇ ਮਾਰਗ ਜਿਨਹਿ ਬਤਾਇਆ ਐਸਾ ਗੁਰ ਵਡਭਾਗੀ ਪਾਇਆ। ਤੇ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਜੀ ਰਹਿਮਤ ਪਏ ਕਰਦੇ ਨੇ। ਮਹਾਰਾਜ ਜੀ ਕਹਿੰਦੇ ਨੇ ਜੀਵਨ ਦੇ ਵਿੱਚ ਬਦਲਾਵ ਆਏਗਾ, ਪਰ ਤੇਰੀ ਭਾਵਨਾ ਹੋਣਾ ਬਹੁਤ ਜ਼ਰੂਰੀ ਹੈ। ਭਾਵਨਾ ਤੋਂ ਬਿਨਾਂ ਬਦਲਾਵ ਨਹੀਂ ਹੋ ਸਕਦਾ ਤੇ ਬਦਲਾਵ ਗੁਰੂ ਦੀ ਕਿਰਪਾ ਤੋਂ ਬਿਨਾਂ ਨਹੀਂ ਹੋ ਸਕਦਾ। ਜੇ ਤੂੰ ਇਹ ਕਵੇਂ ਵੀ ਮੈਂ